ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਂ। ਉਹ ਤਾਂ 5-2 ਕੁ ਮਿੰਟ ਤੱਕ ਇਹਨੂੰ ਬੰਦ ਕਰਦੀਂ ਹੈ ਨਾ ਥੱਲੇ ਤੇ। ਤੇ ਜੀ ਪ੍ਰਸ਼ਾਦੇ ਬਣ ਰਹੇ ਆ ਜੀ ਚੁੱਲ੍ਹੇ ਤੇ। ਕੜ੍ਹੀ ਦੇ ਨਾਲ ਅਸੀਂ ਖਾਣੀ ਆ ਅੱਜ ਮੱਕੀ ਦੀ ਰੋਟੀ। ਹੈਗੇ ਚੌਲ ਵੀ ਆ, ਪਰ ਚੌਲ ਅਸੀਂ ਖਾਣੇ ਨਹੀਂ ਹੈਗੇ। ਅਸੀਂ ਮੱਕੀ ਦੀ ਰੋਟੀ ਜਿਹੜੀ ਤਾਜ਼ਾ ਤਾਜ਼ਾ ਬਣ ਰਹੀ ਹੈ, ਉਹੀ ਛਕਣੀ ਹੈ। ਬੁਲਾਓ ਜੀ ਸਾਰੇ ਜਣੇ ਫਤਿਹ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਕਹਿਣਗੇ ਸਾਰਿਆਂ ਨਾਲੋਂ ਪਹਿਲਾਂ, ਲੇਕਿਨ ਮੈਂ ਰਾਤ ਰੋਟੀ ਨਹੀਂ ਸੀ ਖਾਧੀ।
ਕੀ ਹੋਇਆ?
ਰਾਤ ਰੋਟੀ ਨਹੀਂ ਸੀ ਖਾਧੀ।
ਅੱਛਾ, ਅੱਛਾ। ਹਾਂ, ਪਤਾ ਨਹੀਂ ਕਿਆ ਕਹਿਣ ਲੱਗੀ ਹੈ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ। ਆਓ ਜੀ, ਛਕੋ ਮੱਕੀ ਦੀ ਰੋਟੀ, ਨਾਲ ਨੂੰ ਕੜ੍ਹੀ ਹੈ ਜੀ। ਖੁੱਲ੍ਹਾ ਸੱਦਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਹੱਥ 'ਚ ਤਾਂ ਜੀ ਮੱਕੀ ਦੀ ਰੋਟੀ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਮੀ ਕਹਿੰਦੀ ਵੀ ਜਿੰਨੇ ਦਿਨ ਮੈਂ, ਓਨੇ ਦਿਨ ਮੱਕੀ ਦੀ ਰੋਟੀ ਖਾਓ। ਹਾਂ, ਤੇ ਵਾਹਿਗੁਰੂ ਦੀ ਕਿਰਪਾ ਨਾਲ ਜੀ ਜਿਹੜਾ ਸਾਡਾ ਭਾਗਾਂ ਵਾਲਾ ਚੁੱਲ੍ਹਾ, ਇਹਦੇ ਪਰ ਰੌਣਕ ਲੱਗਣੀ ਸ਼ੁਰੂ ਹੋ ਗਈ। ਜੇ ਬਲਣਾ ਸ਼ੁਰੂ ਹੋ ਗਿਆ ਤਾਂ ਸਮਝ ਲਓ ਰੌਣਕ ਲੱਗਣੀ ਸ਼ੁਰੂ ਹੋ ਗਈ।
ਸਲਾਮਤੀ। ਬੈਠ ਕੇ ਸਵਾਰ ਕੇ। ਛੱਡ ਦੇ, ਛੱਡ ਦੇ।
ਛੱਡ ਦੇ ਮਾਸੀ। ਮਿਲੋ ਜੀ ਇੱਧਰ ਮਾਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਮਾ ਵੀ ਪਹੁੰਚ ਗਿਆ। ਮਾਮੇ ਨੂੰ ਗੱਡੀ 'ਚ ਜਾਂਦੇ ਜਾਂਦੇ ਨੂੰ ਜੀ ਖੁਸ਼ਬੂ ਆ ਗਈ ਕੜ੍ਹੀ ਦੀ, ਕਿ ਮਾਮੇ ਦੀ ਘਰ ਵਾਲੀ ਨੇ ਬਣਾਈ ਤੀ ਨਾ ਮਾਮੀ ਨੇ, ਤਾਂ ਕਰਕੇ ਖੁਸ਼ਬੂ ਆ ਗਈ। ਕਹਿੰਦਾ ਫਿਰ
ਪਤਾ ਲੱਗ ਗਿਆ ਰੋਪੜ ਦੇ ਨੇੜੇ ਨੇੜੇ ਨੂੰ ਗੁਜ਼ਰਦੇ ਨੂੰ, ਵੀ ਇੱਧਰ ਦੇ ਖੁਸ਼ਬੂਆਂ ਆਉਂਦੀਆਂ ਹੈ ਨਾ, ਪਹਾੜ ਵਾਲੀਆਂ।
ਹਾਂ। ਹਾਂ।
ਪੰਜਾਬ ਦੇ ਬਾਰਡਰ ਪਰ
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜਦ ਪੰਜਾਬ ਦੇ ਬਾਰਡਰ ਪਰ ਆਇਆ, ਫਿਰ ਖੁਸ਼ਬੂ ਆਉਣ ਲੱਗੀ ਹੈ।
ਖੁਸ਼ਬੂ ਆ ਗਈ ਕੜ੍ਹੀ ਦੀ।
ਅੱਛਾ।
ਮੈਂ ਬ੍ਰੇਕ ਉਰੇ ਲਾਤੀ ਗੱਡੀ ਦੀ।
ਬ੍ਰੇਕ ਵੱਜ ਗਈ ਫਿਰ ਜਦੇ ਹੀ। ਅੱਛਾ, ਸੁੱਕੀਆਂ ਰੋਟੀਆਂ ਠੀਕ ਹੈ ਕਿ ਗਿੱਲੀਆਂ ਕਰਕੇ ਦੇਵਾਂ?
ਚੋਪੜ ਕੇ ਲੈਣੀਆਂ, ਕਹਿਣ ਦਾ ਭਾਵ ਚੋਪੜ ਕੇ ਲੈਣੀਆਂ ਕਿ ਬਿਨਾਂ ਚੋਪੜੀਆਂ ਚੱਲੂਗੀਆਂ?
ਕਿਆ ਹੈ ਪੁਰਸ਼ੋਤਮ?
ਹਾਂ ਮਾਮੂ।
ਪੁਰਸ਼ੋਤਮ ਨੇ ਰੋਟੀ।
ਮੈਂ ਲੱਗਿਆ ਖਾਣ, ਮੈਂ ਵੀ ਬਸ।
ਉਹ ਵੀ ਪਾ ਲਈ, ਉਹਨੇ ਵੀ ਪਾ ਲਈ। ਬਸ ਤੁਸੀਂ ਛਕਣਾ ਸ਼ੁਰੂ ਕਰੋ, ਨਾਲ ਦੀ ਨਾਲ ਰੜਦੇ ਰੜਦੇ ਗਰਮ ਗਰਮ ਪ੍ਰਸਾਦੇ ਤੁਹਾਡੇ ਕੋਲ ਹਾਜ਼ਰ ਹੋ ਜਾਣੇ।
ਬੈਠ ਕੇ, ਬੈਠ ਕੇ ਉੱਥੇ। ਆ ਦੇਖ ਮਾਮੀ, ਇਹਦੇ ਪਰ ਬਹਿ ਜਾ, ਹਾਂ, ਇਹਦੇ ਪਰ ਬਹਿ ਜਾ, ਬੱਟ ਪਰ।
ਹੇ ਹੇ, ਸਤਿ ਸ੍ਰੀ ਅਕਾਲ ਕਿਹਨੇ ਪਾਉਣੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਉਣੀ ਹੈ ਕੜ੍ਹੀ?
ਕਿਆ ਗੱਲ, ਸਵਾਦ ਨਹੀਂ ਬਣੀ?
ਨਹੀਂ, ਮੈਂ ਤੇ ਖਾਈ ਨਹੀਂ।
ਹਾਂ, ਹਾਂ ਮਾਮੂ, ਕਿਆ ਕਹਿੰਦਾ?
ਮੈਂ ਕਿਹਾ ਸਾਡੇ ਲੱਗੇ ਹੋਏ ਮਾਲਾ ਡੇਰੇ ਅੱਜ ਕੱਲ੍ਹ।
ਕੋਈ ਨਹੀਂ, ਤੁਹਾਡਾ ਘਰ ਆ, ਡੇਰੇ ਥੋੜ੍ਹੋ ਹੈ, ਤੁਹਾਡਾ ਘਰ ਆ ਇਹ।
ਇਹ ਬਾਈ ਤੁਹਾਡਾ ਘਰ ਆ। ਮਾਮੂ, ਮਾਮੂ, ਚੂਰ ਕੇ ਨਹੀਂ ਖਾਣੀ ਪ੍ਰਸ਼ਾਦਾ?
ਕੜ੍ਹੀ ਜ਼ਿਆਦਾ ਗਰਮ ਹੈ।
ਹਾਂ।
ਹਾਂ।
ਓਹੋ, ਤਾਜੀ ਤਾਜੀ ਪਾ ਕੇ ਲੈ ਕੇ ਆਇਆ ਨਾ।
ਹਾਂ।
ਤਾਂ ਕਰਕੇ ਗਰਮ ਲੱਗਦੀ ਹੈ ਨਾ।
ਹਾਂ।
ਚੌਲਾਂ ਵਾਲੇ ਵੀ ਆ ਗਏ ਜੀ ਇੱਧਰ।
ਹਾਂ, ਮੈਂ ਕਹਿ ਲਿਆ ਸੀ ਸਾਰਿਆਂ ਨੂੰ ਵੀ ਮਾਮੀ ਸਾਡੀ ਰੋਟੀ ਲਾਉਣ ਲੱਗੀ ਹੈ, ਮਾਮੀ ਦੇ ਹੱਥ ਦਾ ਜਿਹੜਾ ਸੁੱਖ ਮਾਂ ਦਾ, ਉਹ ਫਿਰ ਮਾਂ ਕਹਿੰਦੀ ਮੈਂ ਦੇ ਕੇ ਜਾਣਾ।
ਹਾਂ।
ਇਸ ਕਰਕੇ ਅਸੀਂ ਆਨੰਦ ਲੈਂਦੇ ਆ।
ਆਨੰਦ ਨਹੀਂ, ਜਿਹੜਾ ਤੁਸੀਂ ਆਪਣੇ ਕੰਮ ਕਰੇ ਆ ਉੱਪਰ ਪਰਸਨਲ, ਕੋਈ ਕੱਪੜਾ ਲੀੜਾ ਇੱਧਰ ਸੈੱਟ ਕਰ, ਕੋਈ ਉੱਧਰ ਸੈੱਟ ਕਰ, ਕੋਈ ਇਹ ਪਲੈਨਿੰਗ ਪਲੈਨਿੰਗਾਂ
ਉਹ ਫਿਰ ਨਾ
ਗੱਲ ਉਹ ਨਹੀਂ ਹੈਗੀ ਵਿੱਕੀ, ਵਾਹਿਗੁਰੂ ਜੀ ਕਾ
ਚੱਲਦੀਆਂ।
ਕਮੈਂਟਾਂ ਦੀ ਗੱਲ ਆ ਦੀਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਕੋਈ ਨਹੀਂ, ਮੈਂ ਸਮਝ ਗਿਆ।
ਮੈਂ ਕਿਹਾ ਵੀ ਅਗਲੇ ਨੇ ਕਹਿਣਾ ਆਪ ਦੋਨੇ ਜਣੀਆਂ ਖਾਂਦੀਆਂ ਤੇ ਮਾਮੀ ਜੀ ਪ੍ਰਸ਼ਾਦਾ ਬਣਾਉਂਦੇ ਆ,
ਹੋਰ ਤਾਂ ਦੇ ਦੇ ਫੇਰ
ਹਾਂ
ਇਸ ਕਰਕੇ ਅਸੀਂ ਜਵਾਬ ਦੇਤਾ ਭਾਈ
ਹੋਰ ਆ ਦੇ।
ਆ ਖਾ ਪਹਿਲਾਂ, ਆ ਖਾ ਲੈ।
ਮਾਂ ਦੇ ਹੱਥਾਂ ਦੀ ਰੋਟੀ ਕਿਸੇ ਨੂੰ ਮਿਲਦੀ।
ਆ ਦੇਖ ਹੈਗਾ, ਆ ਦੇਖ, ਆ ਦੇਖ, ਆ ਹੈਗਾ, ਲੈ ਲਈ ਫਿਰ।
ਹਾਂ, ਉਹ ਨਾਲੇ ਇਹਨਾਂ ਨੇ ਚੌਲ ਬਣਾ ਲਏ ਤੇ ਜੀ, ਮਾਮੀ ਕਹਿੰਦੀ ਵੀ ਨਹੀਂ ਵੀ ਮੱਕੀ ਦੀ ਰੋਟੀ ਮੈਂ ਬਣਾਉਣੀ ਬਣਾਉਣੀ।
ਬੈਠ ਜਾ ਉੱਥੇ, ਮਾਮੀ ਕੋਲ ਬਹਿ ਜਾ।
ਮਾਮੀ ਦੀ ਮੱਕੀ ਦੀ ਰੋਟੀ ਪਰ ਗਿਝੀ ਹੋਈ ਹੈ ਥੋੜਾ ਜਿਹਾ ਹੱਥ ਮਾਮੀ ਦਾ।
ਹਾਂ,
ਮਾਮੀ ਕਹਿੰਦੀ ਨਾਲ ਮੱਕੀ ਦੀ ਰੋਟੀ ਵੀ ਚਾਹੀਦੀ। ਇਹਨਾਂ ਨੇ ਤਾਂ ਕੜੀ ਚੌਲ ਬਣਾਤੇ ਤੇ ਕੜੀ ਚੌਲ ਆਪਾਂ ਨੇ ਖਾ ਵੀ ਲਏ, ਇੱਕ ਮੱਕੀ ਦਾ ਪ੍ਰਸਾਦਾ ਆਪਾਂ ਨੇ ਛਕ ਲਿਆ ਜੀ।
ਚਲ।
ਕੜੀ ਇੰਨੀ ਕੁ ਸਵਾਦ ਬਣੀ ਹੋਈ ਆ ਵੀ ਕੋਈ ਸ਼ਬਦਾਂ 'ਚ ਬਿਆਨ ਮੈਂ ਕਰ ਨਹੀਂ ਸਕਦਾ ਇਹਨੂੰ।
ਬਈ ਗੱਲ ਹੈ, ਦੇਖੋ ਵੀ ਗੱਲ ਏਦਾਂ, ਆਪਾਂ ਦੇ ਕੁਰਸੀ ਵਾਲਾ ਕੰਮ ਨਹੀਂ ਚੱਲਦਾ।
ਹਾਂ,
ਹਾਏ,
ਰੋਟੀ ਤਾਂ ਤਾਂ ਚੁੱਪੜ ਹੋਣੀ ਐ, ਐ ਬੈਠ ਕੇ ਇਹ ਐਂ ਚੱਲਣਾ ਕੰਮ।
ਆਹ। ਮਾਮੇ ਨੇ ਵੀ ਕਰ ਲਿਆ ਲੋਟ ਉਧਰ ਕੰਮ ਆਇਆ ਤਾਂ।
ਹਾਂ ਅੱਛਾ, ਮੈਂ ਠੀਕ ਹੈ, ਮਾਮਾ ਥੱਲੇ ਬੈਠਾ ਤਾ।
ਮੈਂ ਵੀ ਬੈਠਾ ਥੱਲੇ ਹੀ।
ਨਾ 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 ਨਾ, ਬੈਠਾ ਰਹਿ।
ਹਾਂ ਥੱਲੇ ਨਹੀਂ ਨਹੀਂ, ਥੱਲੇ ਹੀ ਬੈਠਾ ਉਹ। ਇੱਕ ਲੇਖੇ ਦਾ ਕੁਰਸੀ ਪਰ ਚੂਰ ਕੇ ਖਾਣੀ ਔਖੀ ਹੋਣੀ ਸੀ।
ਹਾਂ
ਵਾਹ ਜੀ ਵਾਹ, ਜਿਹੜਾ ਆਨੰਦ ਹੈ ਨਾ ਉਹ ਕੁਦਰਤ ਵਾਹੇ ਸੱਚਾ ਪਾਤਸ਼ਾਹ।
ਵਿੱਕੀ, ਪਾਣੀ ਦੇ
ਹਾਂ ਹਾਲ ਪਾਣੀ ਹੈਗਾ
ਹਾਂਜੀ,
ਪਾਣੀ।
ਮਾਮਾ?
ਪਾਣੀ ਆ ਪਿਆ ਥੱਲੇ।
ਮਿਰਚ ਤਾਂ ਲੱਗਦੀ ਮਾਸੀ ਨੂੰ ਪੁੱਛ, ਕੜੀ ਚ ਮਿਰਚ ਤਾਂ ਨਹੀਂ?
ਬਾਹਰ
ਮਿਰਚ ਨਹੀਂ ਹੈ ਨਹੀਂ ਹਿਸਾਬ ਜੀ,
ਦੀਦੀ ਕਹਿੰਦੀ ਇੱਕ ਰੋਟੀ ਮੈਨੂੰ
ਕੋਈ ਗੱਲ ਨਹੀਂ, ਚੂਰ ਲਓ, ਖਾਓ।
ਠੀਕ ਆ ਨਾ?
ਹਾਂ,
ਹਿਸਾਬ ਜੇ ਦੀ ਉਹ ਮਿਰਚ ਆ।
ਰੋਟੀ ਖਾਣੀ ਆ।
ਅਸੀਂ ਮਾਸੀ ਕਰਕੇ ਠੀਕ ਅਸੀਂ।
ਇੱਕ ਨੂਣ ਦੀ ਮੈਨੂੰ ਕਮੀ ਲੱਗਦੀ ਥੋੜੀ ਜਿਹੀ।
ਉਹ ਚੱਲ ਇੰਨਾ ਕੁ ਤਾਂ ਹੁਣ ਉਹਦੇ ਵਿੱਚ ਕੱਚਾ ਨੂਣ ਪਾਉਂਗਾ, ਬੀਪੀ ਵਧਾਉਣਾ ਇਹਨੇ।
ਮੈਂ ਤਾਂ ਠੀਕ ਹੈ। ਨਹੀਂ,
ਪੁੱਤ ਨੂਣ ਲਿਆਈ ਥੋੜਾ ਜਿਹਾ ਮੇਰੇ ਵਾਸਤੇ।
ਠੀਕ ਹੈ ਰੋਣ।
ਉਹ ਅੱਗੇ ਥੋੜਾ ਬੀਬੀ ਘੱਟ ਖਾਂਦਾ।
ਹਾਂ ਬੰਦ ਕਰ ਦੇ ਇਹਨੂੰ। ਹਾਂ ਉੱਪਰ ਢਕਣਾ ਵੀ ਆ ਇਹਨੂੰ ਕਿਸੇ ਤਰੀਕੇ ਨਾਲ।
ਨਾਲੇ ਐ ਸਹੀ ਹੈ ਨੂਣ, ਐ ਸਹੀ
ਹਾਂ,
ਹਾਂ
ਕਿਆ
ਸਹੀ ਹੈ ਨੂਣ ਨਾਲੇ।
ਹਾਂ,
ਤੇਰੇ ਚੌਲਾਂ 'ਚ ਨੂਨ ਸਿੱਟਿਆ ਮੈਂ ਜਦ ਬਣਾਏ ਨਾ ਚੌਲ, ਮੈਂ ਵਿੱਚ ਇੰਨਾ ਨੂਨ ਸਿੱਟਿਆ ਹੀ।
ਨਹੀਂ ਮਾਮੀ,
ਹਾਂ,
ਸਹੀ ਹੈ ਸਾਰਾ ਕੁਝ। ਉਹ ਦੇਖੋ ਮਾਮਾ ਜੀ ਤਾਂ ਪ੍ਰਸ਼ਾਦਾ ਜਾਣੇ ਆ, ਉਹਨਾਂ ਨੇ ਵੀ ਕਿਹਾ ਵੀ ਠੀਕ ਆ।
ਠੀਕ ਹੈ।
ਉਹ ਮੈਂ ਤੁਹਾਡੀ ਤੇ ਨਹੀਂ ਪਾਉਣ ਲੱਗਿਆ ਫੜ ਫੜ ਕੇ ਥਾਲੀਆਂ ਵੀ ਮੈਂ ਤੁਹਾਡੇ ਆਣੀ ਚ ਪਾਉਣ ਲੱਗਿਆ।
ਅਸੀਂ ਤੁਹਾਨੂੰ ਰੋਕਦੇ ਵੀ ਤੁਹਾਡਾ ਬੀਪੀ ਵਧਣਾ,
ਅੱਛਾ
ਹਾਂ,
ਗਾਲਾਂ ਹੀ।
ਗਾਲਾਂ ਮੇਰੇ ਵਰਗੀ ਨੂੰ ਪੈਣੀਆਂ,
ਤਗੜੀ ਰੁੰਡੀ ਆ ਇਹ।
ਇਸ ਕਰਕੇ ਤੁਸੀਂ ਨਾ ਖਾਓ ਚੰਗਾ।
ਨਹੀਂ, ਕੜੀ ਵਧੀਆ ਬਣੀ ਆ।
ਕੜੀ ਇੱਕ ਨੰਬਰ। ਕੜੀ 'ਚ ਪਤਾ ਸਮਾਨ ਕਿੰਨਾ ਪਾਇਆ, ਉਹ ਜੈਸਮੀਨ ਵਾਲੇ ਬਲੌਗ 'ਚ ਪਤਾ ਲੱਗਣਾ ਉਹ ਵੀ ਮਿਹਨਤ ਕਿੰਨੀ ਲੱਗੀ ਇਹਦੇ ਪਰ।
ਹਾਂ
ਘੰਟਾ 2 ਘੰਟੇ ਤਾਂ ਬੈਠ ਰਹੇ ਕੜੀ ਤੜਕੇ ਭਰੇ।
ਹਾਂ, ਆਹ ਕੜੀ ਨੂੰ ਦੇਖ ਕੇ ਪਤਾ ਲੱਗਦਾ ਇਹਦੇ ਤੇ ਕਿੰਨਾ ਕੁ ਸਮਾਨ ਪਾਇਆ ਵਾ ਕੜੀ 'ਚ ਤਾਂ।
ਹੂੰ
ਹੈਂ।
ਉਹਦੇ ਪਤਾ ਲੱਗਦਾ ਵੀ ਕਿਆ ਕਿਆ ਆਈਟਮਾਂ ਬਣਾਈਆਂ ਮੀਆਂ। ਨਹੀਂ ਨਹੀਂ,
ਜਦੋਂ ਦੇਖਣ ਨੂੰ ਰਿੱਝਦੀ ਨੂੰ ਇੰਨੀ ਸਵਾਦ ਲੱਗਦੀ ਦਿਖਦੀ ਸੀ, ਖਾਣ ਨੂੰ ਸਵਾਦ ਨਹੀਂ ਹੋਊਗੀ।
ਹਾਂ,
ਹਾਂ ਖਵਾ ਤਾਂ।
ਕੜੀ ਬਹੁਤ ਸਵਾਦ ਬਣਾਈ ਵੀ ਆ, ਵੈਰੀ ਗੁੱਡ।
ਕੜੀ ਤਾਂ ਸਵਾਦ ਬਣੀ ਹੋਈ ਆ, ਪਰ ਇੱਕ ਚੱਕਰ ਆ ਵਿੱਚ ਇਹਦੇ ਤੁਸੀਂ ਕਾਲੀਆਂ ਮਿਰਚਾਂ ਨਹੀਂ ਪਾਈਆਂ ਬਸ। ਤੁਹਾਨੂੰ
ਹਾਂ
ਪਾ ਲਓ ਹੁਣ, ਪਾ ਪੀ ਕੇ ਪਾ ਲਓ।
ਹੁਣ ਖਾ ਲਓ।
ਪਾ ਦੂੰ ਫਿਰ।
ਪਹਿਲਾਂ ਰੋਟੀ ਖਾ ਲਈਏ, ਬਾਅਦ ਚ ਪਾ ਲੂੰਗਾ ਮੈਂ।
ਹਾਂ
ਹਾਂ।
ਇਹ ਸੰਦੀਪ, ਤੇਰੇ ਕੋਲ ਕੜੀ ਆ?
ਪਤਾ ਕਿਆ ਗੱਲ, ਪਹਿਲੇ ਹੀ ਬਹੁਤ ਸਮਾਨ ਪਾਇਆ ਪਿਆ,
ਹਾਂ।
ਹਾਂ,
ਮਾੜੀ ਜੀ ਆ ਕੜੀ ਜੀ ਲਾ ਕੇ ਦਈ ਇਹਨੂੰ, ਭੂਕ ਨਾ ਬਣਾ, ਮੜੀ ਜੀ ਲਾ ਦੇ ਇਹਨੂੰ ਕੜੀ।
ਉਹਦੇ ਕਾਰਨ ਕਰਕੇ ਪਾਈ ਨਹੀਂ ਹੈਗੀ ਵੀ ਪਹਿਲੇ ਹੀ ਗਰਮ ਮਸਾਲਾ ਮਸੂਲਾ ਸਾਰਾ ਕੁਝ ਸੁੱਟਿਆ ਵਾ।
ਲਿਆ।
ਉਹ ਮਾਮੂ ਤੇ ਕੜੀ ਲਵਾ ਲਿਆ।
ਨਾਨੂ ਤੇ ਲਵਾ ਲਾ ਪੁੱਤ ਉੱਥੇ।
ਉਹ ਉੱਥੇ ਨਾਨੂ ਕੋਲ ਭੂਕਣਾ ਬਣਾ ਲਾ ਜਾ। ਹਾਂ, ਨਾਨੂ ਕੋਲ ਨਹੀਂ ਜਾਣਾ, ਇਹ ਗਰਮ ਆ ਪੁੱਤ।
ਆਈ ਖਾਣਾ।
ਆਈ ਖਾਣਾ ਨੂਨ ਵਾਲਾ ਨਾ।
ਉਹ ਵਿੱਕੀ, ਇਹਦੇ ਛੋਟੂ ਫਿਰਦਾ ਤੇ ਛੋਟੂ ਨੂੰ ਕਹਿਣ ਤੇ ਪ੍ਰਸ਼ਾਦਾ ਛਕ ਦਿੰਦਾ।
ਨੂਨ ਵਾਲਾ ਬਹਿ ਕੇ ਖਾ ਲੈ।
ਉਹ ਮੈਂ ਕਿਹਾ ਤਾਂ ਉਹਨੂੰ, ਮੈਂ 5 ਮਿੰਟ ਚ ਤਿਆਰੀ ਚੱਲਦੀ ਐ ਵੀ ਤੂੰ ਛਕ ਲਈ।
ਉਹ ਤਾਂ ਹੈ ਹੈ ਪਾਣੀ ਲੈ ਸੈਰ ਘੱਟ ਕਰਕੇ ਲੈ ਆਪਣਾ ਪਾਣੀ ਲੈ ਕੇ ਉੱਥੇ ਬੈਠ ਜਾ, ਉਹ ਉੱਥੇ ਬਹਿ ਜਾ, ਉਹ ਮਾਮੀ ਕੋਲ ਬਹਿ ਜਾ, ਚੱਲ ਇੱਥੇ ਬਹਿ ਜਾ।
ਹੁਣ ਉਹ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਹੁਣ।
ਸਾਈਕਲ ਤਾਂ ਤੁਹਾਡਾ ਖੜਾ ਹੀ ਆ।
ਮੈਂ ਦੇਖਦੀ
ਖੜਾ ਉਧਰ
ਪੁੱਤ ਗਿੱਟਾ ਨਹੀਂ ਰੋਟੀ
ਟੱਬ ਚ ਲਗਾਤੀ,
ਬਹਿ ਗਿਆ ਹੋਣਾ ਮੈਨੂੰ ਲੱਗਦਾ ਉਹਦੇ ਚ।
ਬਹਿ ਜਾ। ਹਾਂ
ਜਮਾਂ ਹੀ ਨਹੀਂ ਰੋਈ, ਐਂ ਖੁਸ਼ ਹੋ ਗਈ।
ਬਹਿੰਦੀ ਆ ਉਹ।
ਟੱਬ ਦੇ ਵਿੱਚ ਬਹੁਤ ਸੋਹਣਾ ਬੈਠਣੇ।
ਅੱਛਾ, ਫਿਰ ਅੱਜ ਤੁਸੀਂ ਹੁਣ ਚੱਲੇ ਉਧਰ ਨੂੰ ਭਾਂਬਰੀ ਗਈ ਨੂੰ ਚਮਕ ਖਮਾਣਾ ਨੂੰ ਹੈ
ਉਹ ਬਿੱਟਿਆ ਬੀਬਲ।
ਹਾਂ,
ਹਾਂਜੀ, ਜਿਹੜੇ ਉੱਧਰ ਦੇ ਕੰਮ ਆ ਥੋੜੇ ਜਿਹੇ
ਮਖਾਣੋ ਜਾਣਾ।
ਨਿਬੇੜਿਆ ਉਹ ਅੱਜ।
ਉਹ ਖਾ ਫਿਰ ਲੱਗ ਜਾਣੇ ਨਾ 3-4 ਦਿਨ ਕੰਮ ਨਿਬੇੜਨ ਨੂੰ।
ਉੱਥੋਂ ਦਾ ਭਲਾ ਹੋ ਜੇ।
ਇੱਥੇ ਕੰਮ ਨਿਬੇੜਨ 3-4 ਦਿਨ ਲੱਗ ਜਾਣੇ।
ਫਿਰ ਕਣਕ ਕਿੱਦਣ ਬੀਜਣੀ ਹੈ?
ਤਿੰਨ ਦਿਨ 4 ਦਿਨ ਤਾਂ ਪੱਕੇ ਆ।
ਕਣਕ ਤਾਂ ਹੁਣ ਹਾਂ।
ਕਣਕ ਤਾਂ ਭੁੱਲ ਜਾਓ ਹੁਣ, ਵਿਆਹ ਤੇ ਬਾਅਦ ਬੀਜਾਂਗੇ।
ਫਿਰ ਤਾਂ ਰੌਣੀ ਕਰਨੀ ਪੈ ਜਾਣੀ ਨਾ ਖੇਤਾਂ ਨੂੰ।
ਹਾਂ,
ਅਕਸ਼ੇ ਦਾ ਵੀ ਲਾਇਆ ਵਾ।
ਅਸੀਂ ਲਸਣ ਵੀ ਲੈ ਖਾਲੀ ਕਰੇ ਵੀ ਜਗ੍ਹਾ।
ਕੋਈ ਨੀ, ਹੁਣ ਤੁਸੀਂ ਵਿਆਹ ਤੇ ਬਾਅਦ ਬੀਜਿਓ।
ਤੁਸੀਂ ਹੁਣ ਲਸਣ ਲਾਉਣਾ ਜਾ ਕੇ?
ਲਸਣ ਕਿਆ ਪਿਆਜ਼ ਹੀ ਲੱਗਣਾ ਹੁਣ ਤਾਂ, ਲਸਣ ਲੱਗਣਾ ਹੀ ਟਾਈਮ 'ਚ।
ਨਾ ਦੱਸਣਾ ਹੋ ਜਾਂਦਾ ਲੇਟ ਵੀ।
ਨਹੀਂ ਲੱਗ ਜਾ ਥੋੜਾ ਬਹੁਤ, ਹਾਂ ਨਹੀਂ ਹੋ ਜਾਣਾ।
ਥੋੜਾ ਬਹੁਤਾ ਲਾਉਂਗੇ ਲੇਟ ਲੇਟ ਵੇਟ ਜਿਹੜਾ ਹੋਊ।
ਹਾਂ
ਛੱਡ ਦਿੰਦੇ ਬਾਂਦਰ ਲੰਗੂਰ ਲਸਣ,
ਥੋੜਾ ਜਿਹਾ ਲਾ ਦੇ ਜਿਹੜਾ ਹੋਇਆ ਪਿਆ,
ਹੈ
ਜਿਹੜੇ ਬਾਂਦਰ ਲੰਗੂਰ ਜੇ ਫਿਰਦੇ ਉੱਥੇ ਛੱਡ ਦਿੰਦੇ ਲਸਣ ਉਹ।
ਨੇੜੇ ਨੇੜੇ ਜਿਵੇਂ ਕਾ ਕਿਆਰੇ ਥੋੜੇ ਜਿਹੇ ਲਾ ਲੂੰਗੇ,
ਹਾਂ ਹਾਂ
ਜਿੱਥੇ ਭਜਾ ਸਕਣ।
ਜਿਵੇਂ ਮਾਮੀ ਤੁਸੀਂ ਉਰੇ ਨੂੰ ਆ ਜਾਣਾ 13 ਤਰੀਕ ਨੂੰ, ਫੇਰ ਪਿੱਛੇ ਤੇ ਕਰਤਾ ਜੀ ਉਹਨਾਂ ਨੇ ਕੰਮ।
ਫੇਰ ਰੱਬ ਰਾਖਾ।
ਹਾਂ, ਬਾਬਾ ਨਾਨਕ ਰੱਖੂ ਰਾਖੀ ਆਪੇ।
ਹਾਂ।
ਫਿਰ ਉਹਦੇ ਭਰੋਸੇ ਛੱਡਿਆ ਆਉਣਾ। ਜਦ ਤੱਕ ਤਾਂ ਹਲੇ ਜੰਮਣਾ ਹੀ ਇੰਨਾ ਇੰਨਾ ਕੁ ਨਿਕਲ ਨਾ, ਜਦ ਤੱਕ ਇੰਨਾ ਇੰਨਾ ਨਿਕਲਣਾ, ਇੰਨਾ ਕੁ ਕਿਆ ਪੱਟਣਾ ਉਹਨਾਂ ਨੇ।
ਐ ਤਾਂ ਕੋਈ ਛੱਡ ਕੇ ਵੀ ਆਉਣਾ ਜਿਵੇਂ ਆਪਾਂ
ਹਾਲੇ ਤਾਂ ਮਾੜਾ ਮਾੜਾ ਆਉਣਾ ਸ਼ੁਰੂ ਹੋਣਾ।
ਘਰਾਂ ਵੀ ਤਾਂ ਛੱਡ ਕੇ ਆਉਣਾ ਹੋਣਾ ਕਿਸੇ ਨੂੰ।
ਉਹ ਤਾਂ ਆਪਣੇ ਘਰ ਸਾਹਮਣੇ ਰਹੂਗੀ ਨਾ ਤੁਹਾਡੀ।
ਉਹ ਨਾ ਮਾਮੀ, ਤੂੰ ਬੱਕਰੇ ਬੁੱਕਰੇ ਜੋਰੇ ਨੂੰ ਲੱਦ ਲਿਆਈ ਗੱਡੀ 'ਚ। ਹੋਰ ਜਿਹੜੇ ਹੈਗੇ ਦੋ ਚਾਰ ਹੈ ਮਾਮੂ।
ਕੋਲ ਕੋਲ ਬੰਨ ਦੇਣਾ।
ਹਾਂ,
ਹਾਂ, ਪੁਲ ਕੋਲ ਬੰਨ ਲੈ ਉੱਥੇ ਥੱਲੇ ਚਰਾ।
ਮੈਂ ਕਿਤੇ ਮਾਮਾ ਕਹਿੰਦਾ ਫੂਲ ਬੰਦ।
ਅੱਛਾ,
ਇੱਧਰ ਬੈਠ ਕੇ ਪੁੱਤ, ਬੈਠ ਕੇ ਵੀਡੀਓ ਬਣਾ ਲਾ।
ਤਾਂ ਫੂਲ ਵੀ ਬੰਨ ਹੋ ਜੂਗੀ, ਅਜੇ ਤਾਂ ਗੱਲ ਕੋਈ ਨਹੀਂ ਹੈਗੀ।
ਬਹਿ ਜਾ ਉੱਥੇ ਬਹਿ ਜਾ।
ਪਰ ਉਹਨਾਂ ਦੇ ਮੂਡ ਦਾ ਨਹੀਂ ਨਾ ਪਤਾ ਹੈਗਾ, ਫਿਰ ਕਿਤੇ ਇੱਕ ਘਟੇ ਨਾ ਜਾਵੇ।
ਹਾਂ
ਪਰਨ ਵਾਲਾ ਟੁੱਟ ਵਾਲੇ ਦਾ ਤੇ ਇਹ ਅੰਦਰੋਂ।
ਉਹਨਾਂ ਦਾ ਆਲਾ ਦੁਆਲਾ ਖੁੱਲਾ ਏ, ਕੁੱਤੇ ਕੁੱਤੇ ਬਿੱਲਾ ਆ ਗਿਆ ਕੋਈ।
ਹੂੰ ਹਾਂ
ਪਾਣੀ ਪੀਆ, ਪਾਣੀ ਆ ਤੋਲੀ।
ਬਈ ਆਨੰਦ ਆ ਗਿਆ ਮੈਨੂੰ ਤਾਂ ਰੋਟੀ ਖਾ ਕੇ।
ਹਾਂ, ਆ ਜਾ। ਨਹੀਂ,
ਇਹ ਤਾਂ ਮੈਂ ਖੰਗ ਚ ਕੰਮ ਤਾਂ ਜਿੰਨੀ ਆਈ ਆ।
ਮਾਮੀ ਮਾਸੀ ਕਿੱਦਾਂ ਫਿਰ?
ਉਹ ਜੇ ਨਹੀਂ।
ਠੀਕ ਨਹੀਂ ਹੈਗੀ?
ਹਾਂ,
ਠੀਕ ਆ।
ਠੀਕ ਹੈ ਫਿਰ ਹੁਣ ਦੋ ਤੇ ਕੱਲ ਨੂੰ ਜਾਣਾ ਕਿ ਅੱਜ ਜਾਣਾ?
ਅੱਜ ਹੀ ਜਾਣਾ।
ਹਲੇ ਮਾਮੇ
ਬੜੀ ਸਹੁਰਿਆਂ ਦੀ ਬੜੀ ਯਾਦ ਆਉਂਦੀ ਤੈਨੂੰ ਹੈਂ?
ਮੈਨੂੰ ਤਾਂ ਕਦੇ ਕਹਿੰਦੇ ਆ, ਬਸ ਫਿਰ ਮੈਂ ਨਹਾ ਲੈਣਾ, ਫਿਰ ਮੈਂ ਚਲੇ ਜਾਣਾ।
ਹਾਂ, ਅੱਛਾ।
ਹਾਂ
ਪਾਪਾ ਜੀ ਜਾਣਾ ਨਹੀਂ।
ਨਾ ਨਾ ਜਾਣਾ, ਮਾਸੀ ਕਹਿੰਦੀ ਮੇਰਾ ਜ਼ਰੂਰੀ ਆ।
ਉਹ ਮਾਸੀ ਦਾ ਦਿਲ ਨਹੀਂ ਲੱਗਦਾ ਆਪਣਾ ਪੋਤੇ ਪੋਤੀਆਂ ਬਿਨਾਂ।
ਮਾਸੀ ਕਹਿੰਦੀ ਮੈਂ 14 ਤਰੀਕ ਨੂੰ ਹੀ ਆਉਂਗੀ ਸ਼ਾਮ ਨੂੰ, 14 ਨੂੰ ਚਲੇ ਜਾਣਾ ਹੈ। ਮੈਂ ਕਿਹਾ ਨੇਤਰ ਵੀਰ ਜੀ ਨਾਲ ਗੱਲ ਕਰ।
ਕਹਿੰਦੀ ਉਹਨਾਂ ਨਾਲੇ ਆਉਂਗੀ, ਕਹਿੰਦੀ ਮੈਂ ਉਹਨਾਂ ਨਾਲੇ ਲੰਘ ਜਾਣਾ।
ਮੈਂ ਕਿਹਾ ਰਹਿ ਜਿਓ ਤੁਸੀਂ।
ਮਾਸੀ ਦਾ ਦਿਲ ਨਹੀਂ ਲੱਗਦਾ ਉਹ, ਤੁਸੀਂ ਸੇਵਾ ਨਹੀਂ ਕਰਦੀ ਮਾਸੀ ਦੀ ਹੈ।
ਹਾਂ।
ਤਾਂ ਕਰਕੇ ਕਹਿੰਦੀ ਆ ਉਹ। ਮਾਸੀ ਮਾਸੀ, ਤੇਰੀਆਂ ਨੂੰਹਾਂ ਸੇਵਾ ਨਹੀਂ ਕਰਦੀਆਂ ਤੇਰੀਆਂ?
ਸੇਵਾ ਨਹੀਂ ਕਰਦੀ। ਨਾ, ਉਹ ਨਹੀਂ, ਇੱਥੇ ਮਾਲ ਵਾਲੀਆਂ ਕਹਿ।
ਆਹਾ ਆਹਾ, ਦੋ ਜਣੀਆਂ।
ਹਾਂ।
ਕਰਦੀਆਂ ਨਹੀਂ? ਹਾਂ, ਕਹਿੰਦੀ ਕਰ।
ਦੋ ਜਣੀਆਂ ਕਰਦੀਆਂ।
ਫੇਰ ਤੂੰ ਕਾਹਤੇ ਕਹੀ ਜਾਂਦੀ ਮੈਂ 14 ਨੂੰ ਆਉਣਾ, 14 ਨੂੰ ਮੁੜ ਜਾਣਾ?
ਇਹ ਮੈਂ
ਬਸ ਪਤਾ ਬਾਬੇ ਨਾਨਕ ਨੂੰ।
ਬਸ।
ਨਹੀਂ, ਤੈਨੂੰ ਪਤਾ ਹੀ ਹੈ ਕਹਦੇ। ਡਾਇਲੌਗ ਇੱਕੋ ਹੁੰਦਾ ਵਾ ਐਂਡ ਜਿਹਦਾ।
ਮਾਸੀ, ਮੈਂ ਤਾਂ ਇਸ ਵਾਰ ਤੇਰਾ ਪਾਰਟਨਰ ਬਣ ਗਿਆ, ਤੈਨੂੰ ਕੋਈ ਕੁਝ ਨਹੀਂ ਕਹਿੰਦਾ।
ਨਹੀਂ ਨਹੀਂ।
ਨਾ ਇਹਨੂੰ ਕਹਿ ਕਹਿਨੇ ਕਿਆ ਕਹਿਤਾ?
ਮਜ਼ਾਕ ਨਾ ਕਰੀ ਜਾਂਦੇ ਆ ਨਾ ਆਪਾਂ ਅੱਧੇ।
ਕਿਹੜਾ ਮਜ਼ਾਕ ਕਰਤਾ?
ਮਾਸੀ ਨੂੰ ਪਤਾ।
ਉਹਦਾ ਤਾਂ ਕੋਈ ਚੱਕਰ ਹੀ ਨਹੀਂ।
ਨਾ, ਜਿਵੇਂ ਮਾਸੀ ਕਹਿੰਦੇ ਨੇ ਤੈਨੂੰ ਪਤਾ, ਮੈਂ ਕਹਿੰਦੀ ਮਾਸੀ ਨੂੰ ਪਤਾ।
ਯਾਰ, ਮੇਰਾ ਗਲਾਸ ਕਿੱਥੇ ਗਿਆ ਪਾਣੀ ਵਾਲਾ?
ਕੱਲ ਅਸੀਂ ਬੋਲੀਆਂ ਦੀ ਰੌਣਕ ਲਾਈ ਆ।
ਬਾਟੀ ਚ ਪਾ ਦੇ ਵੀ।
ਲੈ ਪਾ ਵੀ ਲੀਆਂ ਬੋਲੀਆਂ ਤੁਸੀਂ।
ਜੇ ਨਾ ਮਾਸੀ ਨੇ 14 ਨੂੰ ਆਉਣਾ, ਫਿਰ 2 ਦਿਨ ਮਾਸੀ ਨੂੰ ਹਲੇ ਉਰੀ ਰਹਿਣ ਦਿਓ।
ਹਾਂ ਹਾਂ।
ਹਾਂ, ਰੋਟੀ।
ਦੇਖ, ਬੜੀ ਛੇਤੀ ਰੋਟੀ ਛੱਡ ਕੇ ਕਹਿੰਦੀ ਹਾਂ।
ਜਾਣਾ ਮੈਂ।
ਕਾਹਤੇ ਤੇਰਾ ਦਿਲ ਨਹੀਂ ਲੱਗਦਾ?
ਜੋਤ ਬਾਲਣੀ ਹੈ।
ਅੱਛਾ, ਜੋਤ ਬਾਲਣੀ ਹੈ। ਜੋਤ ਬਹੂ ਬਾਲਦੀ ਤਾਂ ਹੈਗੀ। ਉਹਨੇ ਰਾਤ ਤੈਨੂੰ ਫੋਨ ਸਪੈਸ਼ਲ ਕਰਕੇ ਕਿਹਾ ਵੀ ਭੋਗ ਵੀ ਲਵਾਤਾ ਬਾਬਿਆਂ ਨੂੰ, ਜੋਤ ਵੀ ਬਾਲਤੀ, ਮੰਮੀ ਟੈਨਸ਼ਨ ਨਹੀਂ ਲੈਣੀ ਹੈਗੀ। ਸਵੇਰੇ ਸਾਝਰੇ ਉੱਠ ਕੇ ਕਹਿੰਦੀ ਮੈਂ ਫੇਰ ਸੇਵਾ ਕਰ ਦੇਣੀ। ਬਹਾਨੇ ਜੇ ਭਾਲੀ ਜਾਂਦੀ ਮਾਸੀ, ਬਹਾਨੇ ਜੇ।
ਇਹ
ਇਹ ਉੱਤੇ ਦੀ ਸਹੇਲੀਆਂ ਸਹੂਲੀਆਂ ਆਈ ਜਾਂਦੀਆਂ ਨੇ, ਕੋਈ ਬੈਠ ਕੇ ਗੱਪਾਂ ਛੱਪਾਂ ਮਾਰੀ ਜਾਂਦੀਆਂ।
ਅੱਛਾ, ਤਾਂ ਕਰਕੇ ਚੱਕਰ ਆ।
ਹੁਣ ਉਹ ਦਰਵਾਜ਼ੇ ਦੇ ਪੁੱਛ ਪੁੱਛ ਕੇ ਮੁੜਦੀਆਂ ਹੋਣੀਆਂ ਉਹ।
ਹਾਂ।
ਆਦੀ
ਵੀ ਕਿੱਥੇ ਆ ਰਣਜੀਤ ਕੌਰ?
ਰਣਜੀਤ ਕੌਰ ਬਾਬਾ।
ਮਾਸੀ ਦਾ ਨਾਂ ਸਾਡੀ ਦਾ ਜੀ ਰਣਜੀਤ ਕੌਰ ਆ।
ਹਾਂ।
ਵੈਸੇ ਹੁਣ ਜਿਉਂ ਜਿਉਂ ਠੰਡ ਵਧੀ ਜਾਣੀ, ਮੱਕੀ ਦੀਆਂ ਰੋਟੀਆਂ ਚੱਲਣੀਆਂ। ਮਾਮੀ, ਤੁਹਾਡੇ ਕੋਲ ਤਾਂ 12 ਮਹੀਨੇ 30 ਦਿਨ ਮੱਕੀ ਓ ਚੱਲੀ ਜਾਂਦੀ ਨਾ?
ਹਾਂ, ਅਸੀਂ ਜਦ ਅੱਕੇ ਜਾਂਦੇ ਮੱਕੀ ਤੇ, ਫਿਰ ਕਣਕ ਦੀ ਨੂੰ ਨੱਠੇ ਰਹਿੰਦੇ।
ਹਾਂ।
ਘਰਾਟ ਦਾ ਆਟਾ ਲਿਆਉਂਗਾ, ਇੱਥੇ ਤਾਂ ਮੀਂਹ ਬਹੁਤ ਪਿਆ ਵਾ।
ਨਹੀਂ, ਘਰਾਟ ਦਾ ਆਟਾ ਮੀਂਹ ਪਏ ਤੇ ਜ਼ਿਆਦਾ ਮਿਲਦਾ।
ਕਿਉਂਕਿ ਮੱਕੀ ਹੋ ਜਾਂਦੀ ਆ ਪਾਣੀ ਘਰ, ਮੱਕੀ ਹੋ ਜਾਣੀ ਆ, ਫਿਰ ਪਾਣੀ ਪਾਣੀ ਚੱਲਣਾ ਨਦੀ ਚ ਨੂੰ, ਘਰਾਟ ਵੀ ਚੱਲੂਗਾ।
ਅੱਛਾ, ਆਹ ਸਿਸਟਮ ਹੈ। ਮੈਂ ਪਤਾ ਨਹੀਂ ਮੀਂਹ ਨਾਲ ਆਟਾ ਜ਼ਿਆਦਾ, ਆਹ ਪਾਣੀ ਨਾਲ ਚੱਲਣਾ ਘਰਾਟ ਨੇ ਵੀ।
ਘਰਾਟ ਨੇ ਵੀ ਪਾਣੀ ਦਾ ਚੱਲਣਾ ਤੇ ਫਸਲ ਵੀ ਪਾਣੀ ਗਲੇ ਹੋਣੀ ਮੀਂਹ ਗਲੇ।
ਹਾਂ, ਕੁਦਰਤੀ ਤੌਰ ਤੇ ਸਾਰਾ ਜੋ ਹੈ।
ਉਹ ਜਿਹੜਾ ਆਪਾਂ ਲਿਆਣਾ, ਉਹ ਤਾਂ ਇੱਥੇ ਤੇ ਲਿਆਣਾ ਜਿੱਥੇ ਤੇ ਆਹ ਲਿਆਂਦਾ।
ਆਹ ਆਟਾ ਇੱਕ ਨੰਬਰ ਆ ਮਾਮੀ ਤੁਹਾਡਾ ਜਿਹੜਾ।
40 ਕਿਲੋ ਹਨਾ ਨੇਤਰ?
ਚਲੋ ਇੱਥੇ ਦੇਖ ਲਾਂਗੇ, ਜੇ ਨਹੀਂ ਗਾਹਾਂ ਗਏ ਤੇ ਗਾਹਾਂ ਤੇ ਵੀ ਲਿਆਉਂਗੇ ਤਾਂ ਵੀ ਕਿਆ ਹੈ। ਜੇ ਜਾਣੀ ਪੈ ਗਿਆ ਸਪੈਸ਼ਲ ਫਿਰ ਕਿਆ ਗੱਲ ਹੈ।
ਇੱਥੇ ਸਵਾਦ ਹੋਣਾ ਵਾ ਆਟਾ।
ਉਹ ਵਾਲਾ ਗਾਹਾਂ ਵਾਲਾ
ਹੈ ਨਾ।
ਘਰਾਟ ਵਾਲਾ।
ਇੱਕ ਗੱਲ ਆ, ਇਹ ਰੋਟੀ ਦਾ ਸਵਾਦ ਵੱਖਰਾ ਹੀ ਹੈ।
ਹਾਂ।
ਜਿਹੜਾ ਵੀਰ ਜੀ ਆਟਾ ਲਿਆ ਤੇ ਮੁੱਲ, ਉਹਦਾ ਤਾਂ ਐ ਗਿੱਲੀ ਗਿੱਲੀ ਜਿਹੀ ਰੋਟੀ ਹੈ, ਕੈੜੀ ਰਹਿੰਦੀ ਹੈ।
ਸਵਾਦ ਆ ਇਹ।
ਉਹ ਘਰਾਟ ਵਾਲਾ, ਉਹ ਘਰਾਟ ਦਾ ਜਿਹੜੀ ਲਿਪੀ ਲਿਪੀ ਜਿਹੀ।
ਜਿਹੜਾ ਪਤਾ ਘਰਾਟ ਦਾ ਹੁੰਦਾ ਸਿਸਟਮ, ਉਹਨਾਂ ਨੇ ਪੌੜਾ ਪੌੜਾ ਹੈ, ਪੱਥਰ 'ਚ ਪੀਹ ਕੇ ਦੇਣੀ ਆਪਾਂ ਨੂੰ। ਔਰ ਉਹਨੇ ਚੱਲਣਾ ਬਹੁਤ ਆਰਾਮ ਨਾਲ, ਉਹਦੇ 'ਚ ਗਰਮ ਨਹੀਂ ਹੁੰਦਾ ਆਟਾ।
ਰਾਤ ਚੱਲੀ ਜਾਂਦਾ ਹੋਰ।
ਹਾਂ, ਹੌਲੀ ਹੌਲੀ ਚੱਲੀ ਜਾਣਾ। ਜਿਹੜੇ ਹੁਣ ਇੱਥੇ ਚੱਕੀਆਂ 'ਚ ਆਪਾਂ ਆਟਾ ਪਿਆਉਂਦੇ ਆ, ਉਹਦਾ ਗਰੰਡਰ ਹੈ, ਉਹ ਤਾਂ ਅੱਗ ਵਰਗਾ ਪਹਿਲੀ ਆਟੇ ਨੂੰ ਕਰ ਦਿੰਦਾ ਤੇ ਅੱਧੇ ਘੰਟੇ ਤਾਂ ਜਦੇ ਖਤਮ ਹੋ ਜਾਂਦੇ ਆ, ਫੂਕ ਦਿੰਦੇ ਆ ਆਟੇ ਨੂੰ ਉਹ।
ਨਾਲੇ ਉਹਨਾਂ ਨੇ ਤਾਂ ਹੁਣ ਚੱਕੀਆਂ ਦਾ ਕੰਮ ਹੋਰ ਅੱਗੇ ਪੀਹ ਕੇ ਉਹ ਕਰਦੇ ਤੇ ਦੂਏ ਤਾਂ ਕਹਾਣੀ।
ਉਹ ਹੁਣ ਅੱਗੇ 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 ਦਿੰਦੇ ਹੁੰਦੇ ਤੇ ਪੀਣਾ ਵੀ ਕਰਕੇ ਦੇ ਦਿੰਦੇ ਹੁੰਦੇ ਤੇ ਆਪਾਂ ਸਾਫ਼ ਕਰਕੇ, ਉਹਦੇ ਬਾਅਦ ਘਰ ਆ ਕੇ ਛਾਣਦੇ ਵੀ ਹੁੰਦੇ ਤੇ ਆਟੇ ਨੂੰ, ਉਹਦੇ ਚੋਂ ਉਹ ਵੀ ਨਿਕਲ ਆਉਂਦਾ। ਹੁਣ ਤਾਂ ਛਿਲਕਾ ਪਹਿਲੀ ਤਾਰ ਲੈਂਦੇ ਆ ਉਹ, ਛਿਲਕਾ ਪਹਿਲੀ ਤਾਰ ਲੈਂਦੇ ਸਾਰੇ ਹੀ ਉਹ।
ਹੈ ਸਰਦਾਰ ਜੀ, ਅੱਜ ਮਾਮੀ ਨੂੰ ਛੱਡ ਕੇ ਵੀ ਆਉਣਾ।
ਹਾਂ।
ਕਿਹਨੇ ਕਿਹਾ? ਮਾਮਾ ਹੋ ਰਿਹਾ ਕਿ ਮਾਮੀ ਨੂੰ ਤੁਸੀਂ ਉੱਥੇ ਛੱਡਣ ਚੱਲੋ? ਲੈ।
ਨਾ ਜਾਣਾ ਮਾਮੀ ਕਹਿੰਦੀ।
ਦੇਖ ਲੈਂਦੇ ਪਹਿਲਾਂ, ਮੈਂ ਆਪਣਾ ਕੰਮ ਕਰਨ ਨਿਬੇੜ ਕੇ ਆਵਾਂ।
ਨਹੀਂ, ਮਾਮੀ ਨੂੰ ਤਾਂ ਪੁੱਛ ਲਓ। ਅੱਜ ਜਾਣਾ ਵੀ ਮਾਮੀ?
ਮਾਮੇ ਨੇ ਕਹਿੰਦੀ ਚੱਲ।
ਇਹ ਰਾਤ ਕਲੋਲ ਕਰਦੀ ਐ।
ਲੱਗੀ ਵੀ ਇਹਨੂੰ ਪਤਾ ਨਾਲੇ ਸਾਰਾ ਕੁਝ ਜਾਣ।
ਮੈਨੂੰ ਕਹਿੰਦੀ ਵੀ ਮੋਟਰਸਾਈਕਲ ਦਵਾ ਦੋ ਵੀ ਇਹਨਾਂ ਤੇ ਮੈਂ ਮੁਸ਼ਕਿਲ ਜਾਣਾ ਮੋਟਰਸਾਈਕਲ।
ਅੱਛਾ, ਆਪੇ ਲੈ ਕੇ ਚੱਲ ਜਾਣਾ ਹੈ। ਲਾਇਸੈਂਸ ਲਸੂਸ ਹੈਗਾ ਤੇਰੇ ਕੋਲ ਤਾਂ ਹੈਗਾ ਮਾਮੇ, ਆਪਣਾ ਲਾਇਸੈਂਸ ਦੇ ਦੀ। ਜੇ ਕਿਸੇ ਨੇ ਘੇਰ ਲਿਆ ਕਿ ਮੇਰੇ ਘਰ ਵਾਲੇ ਦਾ ਲਾਇਸੈਂਸ ਆ ਭਾਈ।
ਉਹ ਮੈਨੂੰ ਪਾਣੀ ਤਾਂ ਦੇ ਦੇ ਯਾਰ।
ਆ ਬਾਟੀ ਭਰੋ ਬਾਈ ਪਾਣੀ ਦੀ ਮੁੰਡੇ ਨੂੰ। ਰੋਟੀ ਸਾਰੀ ਖਾ ਲਈ, ਪਾਣੀ ਦੇ ਜੀ।
ਮਾੜੀ ਜੀ ਇੱਕ ਰੋਟੀ ਚੂਰਿਓ ਆਹ।
ਲਿਆ।
ਜਦ ਤਾਂ ਹੀ ਲਈ ਬੈਠੇ ਤੇ ਬਸ।
ਹੋਰ ਕਿਆ।
ਕੱਲ ਵਾਲਾ ਉਹ ਆ ਗਿਆ ਕੰਮ, ਕੱਲ ਦਈਆਂ ਚ।
ਵਾਹਿਗੁਰੂ।
ਇੱਕ ਹੋਰ ਦੇ ਦੇਣੀ ਹੁਣ। ਇਹ ਬਸ ਲੱਗੀ।
ਰੱਖ ਦੇ ਵਿੱਚ, ਹੋਰ ਪਾ ਦੇ ਥੋੜੀ ਕੜੀ ਪਾ ਹੋਰ।
ਜੈਸਮੀਨ ਨੇ ਖਾ ਲਈ।
ਮੈਨੂੰ ਪਾਣੀ ਪਾਣੀ ਦੇ ਪਾ ਦੇ ਕੜੀ।
ਜੈਸਮੀਨ ਨੇ ਵੀ ਖਾ ਲਈ, ਡਿੰਪਲ ਨੇ ਵੀ ਖਾ ਲਈ, ਮੈਂ ਵੀ।
ਪਾਪਾ ਜੀ ਯਾਰ ਉਹ ਰਹਿੰਦੇ ਆ ਬਸ।
ਹਾਂ।
ਬਿਹਾਰੀ ਬਾਬੂ ਸਾਡਾ।
ਕਦ ਖਾ ਲਈ?
ਮੈਂ ਤਾਂ ਉੱਪਰ ਦਾ ਬਾਬਿਆਂ ਨੂੰ ਭੋਗ ਲਵਾ ਕੇ ਆਇਆ ਜੀ ਆਪਾਂ ਨਾਲ ਦੀ ਨਾਲ। ਇੰਨਾ ਟਾਈਮ ਤਾਂ ਆਪਾਂ ਟਪਾਉਂਦੇ ਨਹੀਂ।
ਹਾਂ।
ਪ੍ਰਸਾਦੇ ਨੂੰ ਵੇਟ ਨਹੀਂ ਕਰਾਉਂਦੇ। ਜੇ ਇੱਕ ਵਾਰ ਤਿਆਰ ਹੋ ਗਿਆ ਸੀ, ਕਹਿੰਦੇ ਵੀ ਨਾਲ ਦੀ ਨਾਲੇ ਬਸ ਹਜਮ ਹੋ ਜਾਵੇ, ਖਾ ਹੋ ਜਾਵੇ, ਹਜਮ ਹੋ ਜਾਵੇ। ਟਾਈਮ ਨਹੀਂ ਲਾਉਣਾ ਬਸ। ਇਹਦੇ ਪਿੱਛੇ ਤਾਂ ਨੱਠੇ ਫਿਰਦੇ ਆ। ਸਾਰਾ ਕਾਰੋਬਾਰ ਇਹਦੇ ਪਿੱਛੇ।
ਮਾਸੀ ਨੂੰ ਪੁੱਛ ਰੋਟੀ ਲੈਣੀ ਗਰਮ ਦੀ।
ਨਾ, ਮਾਸੀ ਕਹਿੰਦੀ ਮੈਂ ਲੈਣੀ ਹੀ ਦੋ ਬਸ।
ਵਾਹਿਗੁਰੂ।
ਥੋੜੀ ਜਿਹੀ ਦੇ। ਬਸ ਬਸ, ਸੋਹਣੀ ਹੈ।
ਤੇ ਮਾਸੀ ਮਾਮੀ, ਇਹਦੇ ਚੋਂ ਨਿਕਲੂਗਾ ਕੁਛ? ਮੈਨੂੰ ਤਾਂ ਲੱਗਦਾ ਨਹੀਂ।
ਨਿਕਲਦਾ ਤਾਂ ਹੈ ਨਹੀਂ, ਅਸੀਂ ਛਾਣ ਹੀ ਲੈਂਦੇ ਫਿਰ ਵੀ।
ਹਾਂ।
ਵੀ ਚੱਲ।
ਇਹ ਤੇਰਾ ਘਰਾਟ ਵਾਲਾ ਤਾਂ ਤੇਰਾ ਆਟਾ ਖਤਮ ਹੋ
ਆ ਗੱਠਾਂ ਜਿਹੀਆਂ ਨਿਕਲਦੀਆਂ ਵਿੱਚ ਆ ਦੇ।
ਹਾਂ।
ਦੇਖੀ ਆ ਦੇ ਵਿੱਚ ਇਹ ਪੱਥਰ ਬਣਿਆ, ਦੇਖੋ ਭੰਨ ਕੇ।
ਹਾਂ।
ਇਹ ਆਟਾ ਹੀ ਆ ਮਤਲਬ ਕੀ ਹੈ ਤਾਂ।
ਉਹੀ ਬਣ ਗਈਆਂ ਗੋਲੀਆਂ, ਜ਼ਿਆਦਾ ਟਾਈਮ ਹੋ ਗਿਆ ਪਏ ਨੂੰ।
ਨਿਕਲਦਾ ਤਾਂ ਹੈ।
ਹਾਂ।
ਸਪਰੇ ਲੈ ਜਾਵਾਂ ਭਾਂਡੇ।
ਮਾਮੂ ਰੱਖ ਦੇ ਉਰੀ, ਰੱਖ ਦੇ, ਸੰਦੀਪ ਨੇ ਲੈ ਜਾਣੇ, ਰੱਖ ਦੋ ਤੁਸੀਂ।
ਆ ਵੀ ਲੈ ਜਾਣਾ ਮੈਂ, ਛੱਡ ਦੇ ਤੂੰ।
ਰੱਖ।
ਬਾਟੀ ਕਿੱਥੇ ਰੱਖਦੀ ਮੈਂ?
ਮਾਮੇ ਨੇ ਹੱਥ ਧੋਣੇ ਹੋਣੇ, ਤੂੰ ਰੱਖ ਦਾ, ਹੱਥ ਧੋ ਲਈ ਕਿਤੇ ਨਹੀਂ।
ਆਹ ਬਾਟੀ ਚੱਕ ਲੈ।
ਆਹ ਆਟੇ ਦੀ ਰੋਟੀ ਨਹੀਂ ਮੇਥੇ ਬਣਾ ਹੁੰਦੀ। ਕਣਕ ਕੁਣਕ ਦਾ ਤਾਂ ਅਸੀਂ ਨਕਸ਼ਾ ਨੁਕਸ਼ਾ ਬਣਾਏ ਦਿੰਦੇ ਆ। ਆਹ ਮੱਕੀ ਦਾ ਇੱਕ ਦਿਨ ਮੈਂ ਪੰਗਾ ਜਿਹਾ ਲਿਆ ਤਾਂ ਉਹ ਆਲੇ ਦੁਆਲੇ ਨੂੰ ਹੋਰੇ ਕੁਛ ਬਣੀ ਗਿਆ ਉਹਨਾਂ ਦਾ। ਮੈਂ ਮਲਿਆ ਵੀ ਵਾਧੂ, ਇਹਨਾਂ ਨੂੰ ਸੰਦੀਪ ਆ ਗਈ। ਕਚੌਰੀਆਂ ਵਰਗੀਆਂ ਦੋ ਰੋਟੀਆਂ ਬਣੀਆਂ ਮੇਥੇ। ਇਹ ਕਹਿੰਦੀ ਤੁਸੀਂ ਮੈਨੂੰ ਨਹੀਂ ਕਿਹਾ ਹੈਗਾ। ਇਹਦੇ ਉਦਣ ਦਰਦ ਜਿਹਾ ਹੁੰਦਾ ਤਾ, ਮੈਂ ਕਿਹਾ ਚੱਲ ਫਿਰ ਮੈਂ ਦੋ ਰੋਟੀਆਂ ਲਾ ਹੀ ਲੈਂਦਾ। ਐਂ ਤਾਂ ਕਣਕ ਦੀ ਬਣੀ ਵੀ ਤੀ ਉਦਣ, ਪਰ ਸਾਗ ਤਾਂ ਨਾਲ। ਮੈਂ ਕਿਹਾ ਚੱਲ ਮੱਕੀ ਦੀਆਂ ਲਾ ਲਾ ਕੇ ਦੇਖ ਲੈਂਦੇ ਆ, ਪਰ ਲੋਟ ਨਹੀਂ ਆਈ ਕਹਾਣੀ।
ਸਾਗ ਮੰਗਾ ਲਿਓ ਥੋੜਾ ਜਿਹਾ, ਬਣਾ ਲੂੰਗੇ।
ਕੋਈ ਨਹੀਂ, ਦੇਖ ਲੈਂਦੇ ਆ।
ਧਰ ਦੇਣਾ ਸੀ ਥੋੜਾ ਜਿਹਾ, ਤੇਰਾ ਮਾਮਾ ਵੀ ਕਹਿੰਦਾ, ਨਾਲੇ ਹੋਰ ਜਿਹਨੇ ਖਾਣਾ ਖਾਈ ਜਾਊਂਗੇ।
ਮੈਨੂੰ ਲੱਗਦਾ ਮੈਨੂੰ ਮੁੜ ਕੇ ਆਉਣਾ ਪੈਣਾ ਉੱਥੇ ਤੇ। ਤੁਸੀਂ ਖਵਾਉਣਾ ਤੇ ਮੈਨੂੰ ਦੁਬਾਰਾ ਬੁਲਾਉਣਾ ਸਾਗ ਦੇ ਟਾਈਮ ਨੂੰ।
ਬਸ ਅਸੀਂ ਚੁੱਲ੍ਹੇ ਨੂੰ ਮਿੱਟੀ ਲਾ ਕੇ ਧਰ ਦੇਣਾ, ਰਿੱਝਦਾ ਰਹਿਣਾ, ਮਸਾਲਾ ਪਾ ਦੇਣਾ ਉਹਦੇ ਵਿੱਚ।
ਮਾਸੀ, ਪ੍ਰਸ਼ਾਦਾ ਛਕ ਕੇ, ਠੀਕ ਹੈ ਨਾ, ਆਪਣਾ ਇਸ਼ਨਾਨ ਪਾਣੀ ਕਰ ਲੈ।
ਹਾਂ।
ਉਹਦੇ ਬਾਅਦ ਪਾਠ ਕਰ ਲੈ ਦੋ ਤਿੰਨ, ਠੀਕ ਹੈ ਨਾ?
ਹਾਂ।
ਦੋ ਤਿੰਨ ਪਾਠ ਕਰਦੇ ਕਰਦੇ ਨੂੰ ਮੈਂ ਮੁੜਿਆ।
ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੀ।
ਪਾਠ ਨਹੀਂ ਕਰਨਾ ਮੈਂ।
ਕਰਨਾ ਨਹੀਂ ਹੁਣ? ਪਿੰਡੇ ਕਰੂੰ ਜਾ ਕੇ, ਹੈਂ?
ਹਾਂ।
ਚੱਲ ਠੀਕ ਆ ਫਿਰ।
ਮਾਜਰੀ ਹੈ ਤੇਰੀ, ਸਾਡਾ ਕਹਿਣਾ ਤਾਂ ਬਾਜਰੀ ਹੈ।
ਮੈਨੂੰ ਸਵੇਰੇ ਸਵੇਰੇ ਸੁਣਾਉਂਦੀ, ਕਹਿੰਦੀ ਇਸ ਟਾਈਮ ਤਾਂ ਮੈਂ ਪਿੰਡ ਪਾਠ ਕਰ ਜਾਂਦੀ ਹੈ ਉਰੇ, ਕਹਿੰਦੀ ਉੱਠੇ ਨਹੀਂ ਹੋਇਆ ਮੇਥੇ। ਮੈਂ ਕਿਹਾ ਕੋਈ ਨਾ ਫਿਰ।
ਇਹ ਕਛਹਿਰਾ ਨਹੀਂ ਮਿਲਿਆ।
ਅੱਛਾ, ਉਹ ਕਛਹਿਰਾ ਨੀ ਲੱਭਿਆ ਜ਼ਿਆਦਾ, ਘਰੇ ਭੁੱਲਿਆ ਹੀ ਫਿਰ ਇਹਦਾ ਮਤਲਬ।
ਕਛਹਿਰਾ ਮਾਸੀ ਤੇਰੇ ਘਰੇ ਰਹਿ ਗਿਆ ਕਿ?
ਇਹ ਬੈਗ ਮਾਤਾ।
ਝੋਲੇ ਚ ਹੋਣਾ, ਝੋਲਾ ਨਹੀਂ ਮਿਲਿਆ ਹੋਣਾ।
ਅੱਛਾ, ਵੀਰ ਬਹੁਤ ਗਲਤ ਗੱਲ ਆ ਤੁਹਾਡੀ, ਤੁਸੀਂ ਮੰਮੀ ਦਾ ਧਿਆਨ ਕਦੇ ਨੀ ਰੱਖਿਆ ਹੈਗਾ।
ਮੈਨੂੰ ਤਾਂ ਹੁਣ ਦੱਸਿਓ।
ਮਾਸੀ ਨੇ ਗੱਲੇ ਹੁਣ ਕਰੀ, ਕਛਹਿਰੇ ਤਾਂ ਤਿੰਨ ਚਾਰ ਪਏ ਮੇਰੇ ਕੋਲ, ਦੋ ਪਏ ਨਵੇਂ। ਤੂੰ ਮੈਨੂੰ ਵੀ ਨਹੀਂ ਮੇਰੇ ਗੱਲ ਕਰ ਲੈਂਦੀ, ਦੋ ਕਛਹਿਰੇ ਨਵੇਂ ਪਏ ਤੇ।
ਨੇ ਗੱਲੇ ਨਹੀਂ ਕਰੀ ਵੀ ਮੇਰਾ ਵੀ ਬੈਗ ਦੇ ਦਿਓ ਮੇਰਾ।
ਹਾਂ।
ਮੈਂ ਪਹਿਲਾਂ ਕਰੀ ਜਾਵਾਂ।
ਇਹ ਕਹਿੰਦੀ ਮੈਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਤੁਹਾਨੂੰ।
ਨਾ।
ਤੁਹਾਨੂੰ ਆਪ ਧਿਆਨ ਰੱਖਣਾ ਚਾਹੀਦਾ ਤਾ। ਜਦ ਉੱਥੇ ਬਹੂਆਂ ਸਵੇਰੇ ਉੱਠ ਕੇ, ਚੱਲ ਮੰਮੀ ਨੇ ਨਹਾ ਲੈ, ਤੇਰਾ ਤੱਤਾ ਪਾਣੀ ਕਰਕੇ ਰੱਖਿਆ ਹੋਇਆ, ਫਲਾਣਾ ਢਿਮਕਾ ਅਮਕਾ, ਪਰ ਇਹ ਕਰਨਾ ਚਾਹੀਦਾ, ਤਾਂ ਹੀ ਤਾਂ ਨੱਠਦੀ ਆ ਉਹ।
ਉਹ ਸੁੱਖ ਪਰ ਲੱਗੀ।
ਮੈਨੂੰ ਕੀ ਪਤਾ ਕਦੋਂ ਨੱਠਦੀ ਆ।
ਹਾਂ, ਆਹੀ ਸੁੱਖ ਪਰ ਲੱਗੀ ਵੀ ਹੈ।
ਹਾਂ, ਤੁਸੀਂ ਉੱਕਣੇ ਦਿੱਤਾ ਨਹੀਂ ਸੁੱਖ ਨਾ।
ਹਾਂ।
ਮੇਰੀ ਮਾਂ ਨੂੰ ਨਾਰਾਜ਼ ਕਰਕੇ ਮੁੜਨ ਲੱਗੇ ਤੁਸੀਂ।
ਸੌਰੀ ਮਾਸੀ।
ਕਹੋ ਜਰਾ ਕੱਲ੍ਹ ਨੂੰ ਤੇਰੀ ਸੇਵਾ ਪੂਰੀ ਕਰਾਂਗੇ।
ਕੱਲ੍ਹ ਨੂੰ ਤੜਕੇ ਹੀ ਨਹਲਾ ਦੇਣਾ ਤੈਨੂੰ 3:30 ਵਜੇ।
ਗੁਸਤਾਖੀ ਮਾਫ ਹੋ। ਅੱਜ ਰਹਿ ਮਾਸੀ, ਕੱਲ੍ਹ ਨੂੰ ਤੇਰੀ ਮਾਫ ਹੋ, ਤੇਰੀਆਂ ਸਾਰੀਆਂ ਕਮੀਆਂ ਪੂਰੀਆਂ।
ਨਾ ਮਾਸੀ ਨਾ।
ਉਹ ਗਰਮ ਗਰਮ ਪ੍ਰਸਾਦੇ ਛਕਦਾ ਆ ਜਾ, ਕੱਲ੍ਹ ਵੀ ਨਹੀਂ ਆਇਆ ਤੂੰ, ਪਤਾ ਨਹੀਂ ਨਾਰਾਜ਼ ਹੋਈ ਫਿਰੀ ਜਾਂਦਾ ਬਾਹਰ।
ਇਹ ਰੁੱਸ ਜਾਂਦਾ ਦੀਦੀ ਨਾਲ ਜਦੇ।
ਨਾਲੇ ਉਹ ਵੀ ਵਿੱਚ ਵਿੱਚ ਕਮੈਂਟਾਂ ਵੀ ਕਰਦੀਆਂ ਭੈਣਾਂ, ਕਹਿੰਦੇ ਹਰੀ ਵਾਲੀ, ਹਰੀ ਵਾਲੀ ਭਾਬੀ ਨੂੰ ਦਿਖਾਈ ਜਾਂਦਾ ਤੇ ਘਰ ਵਾਲੇ ਨੂੰ ਵੀ ਮਿਲਾ ਦਿਓ ਕਿਤੇ।
ਆ ਜਾ ਸਰਦਾਰ ਸਾਹਿਬ, ਮਿਲ।
ਆ ਜਾ, ਆ ਜਾ।
ਆ ਜਾ, ਰੋਟੀ ਲੈ ਜਾ, ਖਾ ਲੈ।
ਇਹ ਫੜ।
ਆ ਜਾ, ਪਹਿਲਾਂ ਲੈ ਜਾ, ਖਾ ਜਾ। ਆ ਜਾ, ਲੈ ਜਾ, ਖਾ ਜਾ।
ਮੈਂ ਹਾਲੇ ਨਹੀਂ ਆਉਣਾ।
ਆ ਜਾ।
ਲੈ ਜਾ।
ਉਹ ਲੈ ਹੁਣ ਆ ਜਾ।
ਕਿਆ ਕਹਿੰਦਾ ਕਿਆ ਤੂੰ?
ਪਾ ਕੇ ਫੜਾ ਦੇ, ਗੁੱਸੇ ਹੋਇਆ ਵਾ, ਕਹਿੰਦਾ ਨਹੀਂ ਜੀ, ਛੁੱਟੀ ਨਹੀਂ, ਉਹ ਨਹੀਂ ਮੰਨਦਾ ਹੈਗਾ।
ਉਰੇ ਆ, ਗੱਲ ਤਾਂ ਸੁਣ ਕੇ ਜਾ। ਆ ਗਿਆ, ਦੇਖਿਆ ਜੇ ਮੇਰੀ ਗੱਲ ਬਹੁਤ ਛੇਤੀ ਮੰਨਦਾ ਹੈ। ਚੱਕ ਵੀ ਰੋਟੀ ਆ।
ਤਾਂ ਵੀ ਸ਼ੁਕਰ ਆ।
ਸਭ ਸ਼ੁਕਰ ਆ। ਘਰ ਵਾਲੀ ਦਾ ਮੰਨਦਾ ਨਹੀਂ ਹੈਗਾ ਤੇ
Thank you Sardar ji.
ਕਿਆ ਕਰਾਂ ਜੀ, ਮੈਂ ਬਥੇਰਾ ਮਨਾ ਮਨਾ ਕੇ ਦੇਖਦੀ, ਉਹ ਨਹੀਂ ਮੰਨਦਾ।
ਉਹ ਨਹੀਂ ਮੰਨਦਾ। ਉਹ ਛੋਟੂ ਓਏ।
ਉਹਨੂੰ ਵੀ ਪਾ ਦੋ ਪ੍ਰਸਾਦਾ ਯਾਰ।
ਹੈਗਾ।
ਹੈਗਾ ਏ।
ਆ ਜਾਓ, ਆ ਜਾਓ। ਮੈਂ ਬਿਠਾ ਲੈਤੀ ਇਹਨੂੰ, ਕੋ ਛਕ ਲਾ ਦੀ ਬੈਠ ਕੇ। ਬਾਟੀ ਪਈ ਆ, ਬਾਟੀ ਚ ਪਾ ਦੇਣੇ ਇਹਨੂੰ ਕੋ। ਪਲੇਟ ਵੀ ਚੱਕ ਲਈ ਵੀਰ ਕੋਲੋਂ। ਤੇ ਬਾਕੀ ਪਲੇਟ ਦੇ ਵਿੱਚ ਪਾਣੀ ਮਾਰ ਦਿੰਦੇ ਆ।
ਨਹੀਂ, ਅੰਦਰ ਮਾਂਜੇ ਪਹਿਲੇ ਅਸੀਂ ਧੋ ਦੂੰਗੇ।
ਓਹੋ, ਕੋਈ ਨਹੀਂ, ਰੋਟੀ ਰੱਖਣੀ ਆ, ਹੱਥ ਧੋ ਲੈਣੀ, ਮੈਂ ਉਹਨੂੰ ਕਹਿ ਦਿੰਦਾ। ਤੂੰ ਰੋਟੀ ਕਾਹਤੋਂ ਨਹੀਂ ਖਾਂਦਾ ਸਾਡੇ ਘਰ ਬੈਠ ਕੇ? ਲੈ ਧੋ, ਧੋ।
ਦਿਖਾ ਦੇ ਭਾਈ ਘਰ ਵਾਲਾ ਮੇਰਾ।
ਹਾਂ ਬਾਈ।
ਖਾ ਲਾ ਦੋ ਰੋਟੀਆਂ ਜਾ। ਬਾਅਦ ਚ ਖਾਣੀਆਂ? ਚੱਲ ਫਿਰ ਠੀਕ ਆ, ਆਪਾਂ ਭਾਬੀ ਲੈ ਆਊਗੀ, ਠੀਕ ਹੈ ਨਾ?
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਅੱਜ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਹਾਂ, ਠੀਕ ਠਾਕ ਆ ਜੀ।
ਚੜ੍ਹਦੀ ਕਲਾ ਚ?
ਹਾਂ, ਚੜ੍ਹਦੀ ਕਲਾ।
ਦੇਖ ਲੈ ਫਿਰ।
ਹਾਂ, ਚੜ੍ਹਦੀ ਕਲਾ।
ਢੈਂਦੀ ਕਲਾ ਚ ਤਾਂ ਕਦੇ ਹੁੰਦੇ ਨਹੀਂ ਕਦੇ ਵੀ।
ਨਾ ਨਾ, ਚੜ੍ਹਦੀ ਕਲਾ ਬਣਾਉਣੀ ਹਰ ਟਾਈਮ।
ਹਾਂ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਠੀਕ ਹੈ। ਪਾਪਾ ਜੀ ਵੀ ਆ ਗਏ। ਪਾਪਾ ਜੀ ਨੂੰ ਕਹੋ ਤੁਸੀਂ ਵੀ ਛਕ ਲਓ ਪ੍ਰਸ਼ਾਦਾ।
ਪਾਪਾ ਜੀ ਨੂੰ ਵੀ ਇੱਥੇ ਹੀ ਬਿਠਾ ਲੈਣਾ ਚੁੱਲ੍ਹੇ ਕੋਲੇ, ਪਰ ਉਹਨਾਂ ਨੇ ਪੱਖੇ ਕੋਲ ਬੈਠਣਾ।
ਮੈਂ ਕਿਹਾ ਰੋਟੀ ਤੈਨੂੰ ਹੁਣ ਦਵਾਂ, ਰੋਟੀ ਪਾ ਦੇਵਾਂ?
ਅੱਛਾ, ਹਾਂ, ਇਹ ਕਰਦਾ ਫਿਰ ਪਾਏ ਦੇ।
ਹਾਂ।
ਮਹਾਂ ਕਿਤੇ ਕੰਮ ਪਰ ਨਿਕਲਣੇ ਨੇ ਹਲ।
ਕੰਮ ਰੋਟੀ ਖਾ ਕੇ ਜਾਊਗਾ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰੇ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।